ਪੰਜ ਭਰੀਏ, 2 ਲੀਟਰ ਪਾ ਦਾਂਗੇ। ਚਲੋ ਜੀ।
ਹਾਏ, ਬਾਲਟੀ ਕਿੰਨੀ ਸੋਹਣੀ ਆ। ਹੈਲੋ, ਕਿਵੇਂ ਹੋ? ਠੀਕ ਹੋ? ਵੈਨ ਨਹੀਂ ਆਈ ਤੁਹਾਡੀ?
ਨਾ।
ਕਿੰਨੇ ਵਜੇ ਆਊਗੀ?
8 ਵਜੇ।
1 ਵਜੇ ਨਹੀਂ, 8 ਵਜੇ।
8 ਵਜੇ।
ਕਿੰਨੇ ਵਜੇ ਆਊਗੀ?
ਔਰ 8 ਵਜੇ ਉੱਥੇ ਖੜ੍ਹਦੇ ਹੁੰਦੇ ਆਪਾਂ।
ਹਾਂ, ਉੱਥੇ ਖੜ ਜਾਂਦੇ ਹੁੰਦੇ ਆਪਾਂ ਨਾ। ਹਾਂ, ਲਓ ਜੀ, ਬਰਾੜ ਸਾਹਿਬ ਦੇ ਪਾਤਾ ਹੈਗਾ ਆਪਾਂ।
ਹੈਂਕੀ।
ਹੈਂਕੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤਾਂ ਕਰ ਦੋ ਨਾ। ਇਹ ਤੋੜੀ ਦੀ ਨਹੀਂ ਹੁੰਦੀ ਬੇਟਾ।
ਤੋੜੀ ਵੀ ਨਹੀਂ।
ਹੈ?
ਆ ਦੇ।
ਅੱਜ ਜੀ ਸੱਚ, ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰ ਲਈ ਆਪਾਂ। ਤੇ ਕੱਲ ਵਲੌਗ ਨਹੀਂ ਬਣਾਇਆ ਕਿਉਂਕਿ ਤੁਹਾਨੂੰ ਪਤਾ ਪਰਸੋਂ ਵਾਲਾ ਪਿਆ ਸੀ ਆਪਣੇ ਕੋਲ, ਇਸ ਕਰਕੇ ਵਲੌਗ ਕਈ ਵਾਰ ਨਹੀਂ ਵੀ ਬਣਦਾ ਹੁੰਦਾ। ਵਲੌਗ ਹਨਾ ਪਿਆ ਹੋਵੇ ਤਾਂ ਨਹੀਂ ਵੀ ਬਣਾਈਦਾ ਆਪਾਂ। ਤੇ ਜ਼ਰੂਰੀ ਨਹੀਂ ਹੁੰਦਾ, ਹਾਂਜੀ, ਜੇਕਰ ਕੋਈ ਚੈਨਲ ਤੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਪਜੋਤ ਸਿੰਘ ਬਰਾੜ ਰੈਡੀ ਹੈ, ਪਾਪਾ ਦੇ ਖਾਣਾ ਖਾਈ ਜਾਂਦੇ ਆ ਤੇ then ਇਹ ਚਲੇ ਜਾਣਗੇ ਆਪਣੋ ਆਪੇ ਸਾਰੇ, ਜਿਵੇਂ ਕਹਿੰਦੇ ਹੁੰਦੇ ਆਪੇ ਜਿਹੜੇ ਸਾਰੇ ਜਾਣੇ ਆਪੋ ਆਪਣੇ ਕੰਮਾਂ ਤੇ ਚਲੇ ਜਾਣਗੇ। ਤੇ ਲਓ ਜੀ, ਬਾਕੀ ਜ਼ਰੂਰੀ ਨਹੀਂ ਹੁੰਦਾ, ਗੱਲ ਕਰਨੀ ਸੀ ਇੱਕ ਤੁਹਾਡੇ ਨਾਲ ਮੈਂ, ਜ਼ਰੂਰੀ ਨਹੀਂ ਹੁੰਦਾ ਕਿ ਵਲੌਗ ਆ ਜਿਹੜੇ ਰੈਗੂਲਰ ਹੀ ਤੁਹਾਡੇ ਨਾਲ ਡੇ ਬਾਈ ਡੇ ਆ ਰਹੇ ਆ। ਮਤਲਬ ਫੋਰ ਐਗਜ਼ਾਮਪਲ, ਹਾਂਜੀ ਚੱਲਦੇ ਆ ਬੇਟਾ, ਹਜੇ ਵੈਨ ਨਹੀਂ ਆਈ। ਡੇ ਬਾਈ ਡੇ ਮਤਲਬ ਕਿ ਜਿਵੇਂ ਅੱਜ ਬਣਾਇਆ ਤਾਂ ਤੁਹਾਨੂੰ ਵਲੌਗ ਇਹ ਕੱਲ ਨੂੰ ਮਿਲ ਜੂਗਾ, ਜ਼ਰੂਰੀ ਨਹੀਂ ਹੁੰਦਾ। ਕਿਉਂਕਿ ਕਈ ਵਾਰ ਕੀ ਹੁੰਦਾ, ਜਿਹੜੇ ਆਪਣੇ ਪੁਰਾਣੇ ਵਲੌਗਸ ਹੁੰਦੇ ਨਾ, ਆਪਣੇ ਕੋਲ ਪਏ ਹੁੰਦੇ ਨੇ ਆਲਰੇਡੀ, ਐਡਿਟ ਨਹੀਂ ਕਰੇ ਹੁੰਦੇ, ਤੇ ਕਈ ਵਾਰ ਮੈਂ ਨਾ ਐਡਿਟ ਕਰਕੇ ਉਹ ਪਾ ਦਿੰਦੀ ਹੁੰਦੀ ਜਦੋਂ ਮੇਰੇ ਕੋਲ ਕੋਈ, ਮਤਲਬ ਮੇਰੇ ਕੋਲ ਵਲੌਗ ਨਾ ਨਾ ਹੋਵੇ, ਫਿਰ ਮੇਰੀ ਆਦਤ ਹੈ ਮੈਂ ਪੁਰਾਣੇ ਵਲੌਗ ਜਿਹੜੇ ਐਡਿਟ ਕਰਕੇ ਪਾ ਦਿੰਦੀ ਹੁੰਦੀ। ਸੋ ਜ਼ਰੂਰੀ ਨਹੀਂ ਹੁੰਦਾ, ਸਾਰਿਆਂ ਦੀ ਕਹਿਣਾ ਚਾਹੁੰਦੀ ਕਿ ਜ਼ਰੂਰੀ ਨਹੀਂ ਹੁੰਦਾ ਕਿ ਵਲੌਗ ਉਹੀ ਹੁੰਦੇ ਆ। ਤੇ ਸੋ ਬਾਕੀ ਵਲੌਗ ਨੂੰ ਧਿਆਨ ਨਾਲ ਵਾਚ ਕਰਿਆ ਕਰੋ, ਉਹਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ ਉਹ ਵੀ ਦੇਖਿਆ ਕਰੋ। ਉਹ ਸੱਚ ਆਹ ਦੇਖੋ ਜੀ, ਜਪਜੋਤ ਸਿੰਘ ਬਰਾੜ ਨੇ ਸਾ ਨਿਊ ਸੈਂਡਲ ਪਾਏ, ਪਾਪਾ ਨੇ ਗਿਫਟ ਕਰੇ ਜਿਹੜੇ ਸੈਂਡਲ। ਕਿੰਨੇ ਸੋਹਣੇ ਲੱਗੇ ਬੇਟਾ ਤੁਹਾਨੂੰ ਸੈਂਡਲ? ਵਾਧੂ ਸੋਹਣੇ ਲੱਗੇ। Thank you ਕਰਤਾ ਸੀ ਪਾਪਾ ਨੂੰ? ਹਾਂਜੀ ਬੋਲਦੇ ਹੁੰਦੇ ਆ। ਓਕੇ, ਆ ਲਾਹ ਦੋ ਜੇ ਤੁਸੀਂ ਲਾਹਣੀ ਹੈ ਤਾਂ। ਰੱਖੜੀਆਂ ਬਹੁਤ ਬੰਨੀ ਬੈਠਾ। ਆ ਇਹਦੇ ਨਾ ਛੋਟੇ ਹੁੰਦੇ ਵਾਲੇ ਜਿਹੜਾ ਧਾਗਾ ਨਹੀਂ ਹੁੰਦਾ ਜਿਹੜਾ ਆਪਾਂ ਬੰਨ੍ਹਦੇ ਬੱਚਿਆਂ ਦੇ, ਉਹ ਧਾਗਾ ਨਾ ਇਹਦੇ ਸਾਈਡਾਂ ਤੋਂ ਟੁੱਟ ਗਏ ਸੀ ਤੇ ਆਪਾਂ ਨਾ ਆ ਬੰਨ੍ਹਤਾ ਸੀ, ਜਿਹੜਾ ਨਹੀਂ ਮੋਲੀਆਂ ਟਾਈਪ ਜਿਹਾ ਧਾਗਾ ਹੁੰਦਾ, ਸੌਰੀ ਆ ਦਿਖਦਾ ਨਹੀਂ ਪਿਆ, ਮੋਲੀਆਂ ਟਾਈਪ ਜਿਹਾ ਧਾਗਾ ਹੁੰਦਾ, ਆਪਾਂ ਇਹ ਬੰਨ੍ਹਤਾ ਸੀ। ਤੇ ਇੱਕ ਦਿਨ ਨਾ ਮੈਂ ਬੰਨ੍ਹ ਕੇ ਬਹਿ ਗਈ ਹੱਥ ਤੇ, ਇਹ ਕਹਿੰਦਾ ਮੇਰੇ ਬੰਨ੍ਹ ਦੇ, ਫਿਰ ਹੱਥ ਤੋਂ ਲੁਹਾ ਕੇ ਆਪਦੇ ਬਣਾ ਲਿਆ। ਲਾਹ ਦੋ ਪੁੱਤ ਇਹਨੂੰ ਤੁਸੀਂ। ਆ ਦੇਖੋ ਇੱਧਰ ਰੱਖੜੀਆਂ ਰੁੱਖੜੀਆਂ ਐ ਬੰਨੀ ਬੈਠਾ, ਇਹ ਜਮਾਂ ਨਹੀਂ ਲਾਹੁੰਦਾ ਆਪਦੇ ਪਾਪਾ ਤਰ੍ਹਾਂ। ਨਾ ਹੀ ਇਹਦਾ ਪਾਪਾ ਲਾਹਵੇ ਰੱਖੜੀ ਤੇ ਨਾ ਹੀ ਇਹ ਲਾਹਵੇ। ਸੋਹਣਾ ਪੁੱਤ ਹੈ ਨਾ ਪੁੱਤ, ਵਧੀਆ ਲੱਗਦੇ ਤੁਹਾਨੂੰ? ਆ ਦੇਖੋ ਜੀ ਰੱਖੜੀਆਂ, ਆ ਸਕੂਲ ਚ ਬੰਨੀ ਸੀਗੀ, ਕਿੰਨੀ ਸੋਹਣੀ ਰੱਖੜੀ ਬੰਨੀ ਕਿਸੇ ਭੈਣ ਨੇ ਇਹਦੀ ਨੇ, ਤੇ ਆ ਬਸ ਉਹ ਬੰਨੇ ਹੋਏ ਆ। ਤੇ ਲਓ ਜੀ, ਇੱਧਰ ਨਾ ਮੈਂ ਆਲੂ ਉਬਲਣ ਧਰ ਕੇ ਗਈ ਸੀ।
ਕੌਣ ਬੋਲਿਆ? ਕੌਣ ਬੋਲਾ? ਚਲੋ ਜੀ, ਆਪਾਂ ਨਾ ਆਲੂ ਉਬਲਣੇ ਧਰੇ ਹੈਗੇ ਆ। ਵਾਲਾਂ ਦਾ ਤਾਂ ਨਾ ਬੇੜਾ ਗਰਕ ਹੋ ਗਿਆ ਬਸ। ਆ ਨਾ ਬਿਮਾਰ ਹੋਈ ਨਾ ਜਦੋਂ, ਵਾਲਾਂ ਨੂੰ ਨਾ ਕੇਅਰ ਨਹੀਂ ਕੀਤੀ। ਬਿਮਾਰ ਹੋਣ ਕਿਉਂਕਿ 3-4 ਮਹੀਨੇ ਲਗਾਤਾਰ ਰਹੀ ਤੇ ਫਿਰ ਵਾਲਾਂ ਦੀ ਕੇਅਰ ਨਹੀਂ ਹੋਈ ਬਿਲਕੁਲ ਵੀ, ਤੇ ਵਾਲ ਹੋ ਗਏ ਖਰਾਬ, ਬਿਲਕੁਲ ਡੈਮੇਜ ਹੋ ਗਿਆ। ਹੁਣ ਇਹਦਾ ਆਪਾਂ ਡੇਲੀ ਰੂਟੀਨ ਸਟਾਰਟ ਤਾਂ ਵੈਸੇ ਕੀਤਾ, ਮਤਲਬ ਡੇਲੀ ਰੂਟੀਨ ਨਹੀਂ, ਮਤਲਬ ਜਿਹੜਾ ਵੀਕ ਵਿੱਚ ਆਪਾਂ ਰੂਟੀਨ ਕਰਦੇ ਆ ਨਾ, ਉਹ ਆਪਾਂ ਹੁਣ ਬਿਲਕੁਲ ਸਿੰਪਲ ਤੇ ਦੇਸੀ ਤਰੀਕਾ ਜਿਵੇਂ ਪਹਿਲਾਂ ਕਰਦੇ ਸੀ ਉਸ ਤਰ੍ਹਾਂ ਸਟਾਰਟ ਕੀਤਾ। ਤੇਲ ਵਗੈਰਾ ਲਾ ਕੇ ਜਿਵੇਂ 2 ਘੰਟੇ ਰੱਖ ਲਓ ਜਾਂ ਇੱਕ ਦਿਨ ਪਹਿਲਾਂ ਲਗਾ ਲਓ ਤੁਸੀਂ, ਤੇ ਉੱਦਾਂ ਆਪਾਂ ਹੁਣ ਧੋਨੇ ਆ ਵਾਲ। ਤੇ ਮੈਨੂੰ ਹੁਣ ਇੱਦਾਂ ਹੈ ਕਿ ਵਾਲਾਂ ਨੂੰ ਆਪਾਂ ਇੱਦਾਂ ਦਾ ਜਿੱਦਾਂ ਵੀ ਹੈਗੇ ਆ ਨਾ, ਇਹਨਾਂ ਦੀ ਗਰੋਥ ਸ਼ੁਰੂ ਕਰੀਏ ਆਪਾਂ, ਹਨਾ। ਬਾਕੀ ਇਹਨਾਂ ਨੂੰ ਛੱਡੋ ਪਰਾਂ, ਬਾਕੀ ਫੇਰ ਵੇਖਿਆ ਜਾਊਗਾ। ਮੈਂ ਸਭ ਤੋਂ ਪਹਿਲਾਂ ਹੁਣ ਸੋਚਿਆ ਜਿਹੜਾ ਇਹਦਾ ਮੇਨ ਕੰਮ ਇਹਦੀ ਗਰੋਥ ਕਰਨੀ ਆਪਾਂ ਹੁਣ। ਗਰੋਥ ਤੁਹਾਨੂੰ ਪਤਾ ਕੇਅਰ ਕਰਾਂਗੇ ਤਾਂ ਹੋਊਗੀ। ਕੇਅਰ ਕਿਵੇਂ ਕਰਾਂਗੇ? ਕੇਅਰ ਕਿਵੇਂ ਕਰਾਂਗੇ? ਤੇਲ ਵਗੈਰਾ ਲਗਾਵਾਂਗੇ ਨਾ, ਫਿਰ ਵਧੀਆ ਹੋ ਜਾਂਦੀ। ਇੱਧਰ ਆਲੂ ਉਬਲਦੇ ਆ, ਛਿੱਲ ਸਵਾਰ ਕੇ ਰੱਖ ਦੂੰਗੀ ਨਾ, ਫਿਰ ਨਾ ਸਬਜ਼ੀ ਬਣਾਉਣੀ ਬੜੀ ਸੌਖੀ ਲੱਗਦੀ ਆ ਆਲੂ ਉਬਲਿਆਂ ਦੀ। ਅੱਜ ਆਪਾਂ ਬਣਾਵਾਂਗੇ ਸ਼ਾਮ ਨੂੰ ਆਲੂ ਵੜੀਆਂ ਦੀ ਸਬਜ਼ੀ। ਤੇ ਵੜੀਆਂ ਦੀ ਸਬਜ਼ੀ ਅਸੀਂ, ਮੈਨੂੰ ਲੱਗਦਾ ਮੈਂ ਵਲੌਗ 'ਚ ਵੀ ਨਹੀਂ ਕਦੇ ਵਿਖਾਈ, ਤੇ ਬਣਾਈ ਵੀ ਅਸੀਂ ਬਹੁਤ ਘੱਟ, ਸਾਲ 'ਚ ਇੱਕ ਅੱਧੀ ਵਾਰ ਬਣਾਉਂਦੇ, ਕਿਉਂਕਿ ਇਹਨਾਂ ਨੂੰ ਪਸੰਦ ਨਹੀਂ ਗੀ। ਤੇ ਕੱਲ੍ਹ ਤੁਹਾਨੂੰ ਦੱਸਿਆ ਗਰੋਸਰੀ ਜਿਹੜੀ ਲਿਆਂਦੀ ਸੀ, ਉਹਦੇ ਵਿੱਚ ਸਮਾਨ ਆਇਆ ਸੀ ਆਪਣਾ, ਤੇ ਆਪਾਂ ਕਰਦੇ ਹਾਂ ਫਿਰ। ਮੈਂ ਕਿਹਾ ਚੱਲ ਆਪਾਂ ਅੱਜ ਉਹ ਬਣਾ ਲਾਂਗੇ ਸਬਜ਼ੀ। ਡੈਡੀ ਪੱਠੇ ਲੈਣ ਚੱਲੇ ਆ। ਪੱਠੇ ਕਹਿ ਲਓ, ਨੀਰਾ ਕਹਿ ਲਓ, ਮੈਂ ਜ਼ਿਆਦਾ ਪੱਠੇ ਹੀ ਕਹਿੰਦੀ ਹੁੰਦੀ ਆ। ਤੇ ਰੋਟੀ ਪਈ ਇੱਥੇ। ਮੈਂ ਤੈਨੂੰ ਥੱਲੇ ਕਰ ਦਿੰਦੀ, ਤਿੰਨ ਸੀਟੀਆਂ 'ਚ ਵਧੀਆ ਉਬਲ ਜਾਂਦੇ ਆ। ਮੇਰੀ ਆਦਤ ਆ, ਮੈਂ ਨਾ ਜਦੋਂ ਸਬਜ਼ੀ ਬਣਾਉਣੀ ਹੋਵੇ ਨਾ, ਸਮਾਨ ਜਿਵੇਂ ਆਲੂ ਬੋਇਲ ਕਰਕੇ ਲਸਣ ਵਗੈਰਾ ਛਿੱਲ ਕੇ ਰੱਖ ਦਿੰਦੀ ਸਬਜ਼ੀ ਨਾ, ਜਦੋਂ ਤੜਕਾ ਲਾਉਣਾ ਹੁੰਦਾ, ਜਦੋਂ ਇੱਕ ਤਾਂ ਬੋਇਲ ਕੀਤਾ ਹੁੰਦਾ ਸਾਰਾ ਸਮਾਨ, ਤੇ ਵਧੀਆ ਤੜਕਾ ਬਹੁਤ ਛੇਤੀ ਲੱਗ ਜਾਂਦਾ ਹੈਗਾ। ਤੇ ਅੱਜ ਮੇਰੇ ਕੱਪੜਿਆਂ ਦਾ ਕੰਮ ਬਹੁਤ ਪਿਆ ਪ੍ਰੈਸ ਕਰਨ ਵਾਲਿਆਂ ਦਾ। ਕੱਪੜੇ ਪ੍ਰੈਸ ਮੈਂ ਜ਼ਰੂਰ ਕਰੂੰਗੀ ਅੱਜ, ਜ਼ਰੂਰ। ਕੱਲ੍ਹ ਵੀ ਨਹੀਂ ਕਰੇ, ਪਰਸੋਂ ਇੱਕ ਕਰਕੇ ਧਰਤਾ ਸੀ ਸੂਟ, ਉਹ ਅੱਜ ਪਾ ਲਿਆ, ਪਰਸੋਂ ਜੋਗਾ ਹੈਗਾ ਸੀ। ਇਹਨਾਂ ਦੀ ਮਤਲਬ ਜ਼ਿਆਦਾ ਹੁੰਦੇ ਆ, ਜਾਂ ਜੱਬ ਦੇ ਮਾੜੇ ਮੋਟੇ ਕਰਨੇ ਹੁੰਦੇ ਆ। ਮੈਂ ਆਪਦੇ ਉਦਣ ਸੱਚ ਇਕੱਠੇ ਇੱਕ ਦਿਨ ਮੈਂ ਕਰ, ਪਰਸੋਂ ਸੱਚ ਮੈਂ ਕੁਛ ਤਾਂ ਕਰ ਲਏ ਸੀ ਪ੍ਰੈਸ। ਪਰਸੋਂ ਮੇਰੇ ਤਿੰਨ ਚਾਰ ਸੂਟ ਆਪਦੇ ਸੀ, ਮੈਂ ਉਹ ਕਰਕੇ ਧਰਤੇ ਸੀ ਪ੍ਰੈਸ, ਤੇ ਇੱਕ ਅੱਧਾ ਇਹਨਾਂ ਦਾ ਕਰਤਾ ਸੀ। ਬਾਹਲੇ ਨਹੀਂ, ਢੂਈ ਦੁਖਣ ਲੱਗ ਜਾਂਦੀ, ਪਤਾ ਨਹੀਂ ਕੀ ਗੱਲ ਆ। ਇਹ ਢੂਈਆਂ ਦਾ ਬੜਾ ਰੌਲਾ ਆ। ਆਪਰੇਟ ਵਾਲੇ ਬੰਦੇ ਮਤਲਬ ਤੋਂ ਬਾਅਦ ਤਾਂ ਨਾ ਪੱਕਾ ਢੂਈ ਜ਼ਰੂਰ ਦੁਖਦੀ, ਜ਼ਿਆਦਾ ਚਿਰ ਨਹੀਂ ਆਪਾਂ ਲਗਾਤਾਰ ਕੰਮ ਕਰ ਸਕਦੇ। ਤੇ ਉਹ ਬੂਟੇ ਜਿਹੜੇ ਲਿਆਂਦੇ ਨਾ, ਉਹ ਆਪਾਂ ਲਿਆਂਦੇ ਆ ਫਰੂਟ ਦੇ। ਸ਼ਾਇਦ ਤੁਹਾਨੂੰ ਪਹਿਲਾਂ ਵੀ ਮੈਂ ਕਿਸੇ ਵਲੌਗ 'ਚ ਦੱਸਿਆ ਹੋਵੇ, ਸਾਡੇ ਨਾ ਪਹਿਲਾਂ ਇੱਧਰ ਤਾਂ ਮੈਂ ਤੁਹਾਨੂੰ ਦੱਸਿਆ ਵਾੜਾ, ਪਤਾ ਹੋਊਗਾ ਤੁਹਾਨੂੰ, ਵਾੜਾ, ਹਵੇਲੀ ਜੋ ਵੀ ਕਹਿੰਦੇ ਤੁਸੀਂ। ਸਾਡਾ ਪਹਿਲਾਂ ਘਰੇ ਨਹੀਂ ਸੀ, ਸਾਡਾ ਪਹਿਲਾਂ ਸੀਗਾ, ਸਾਡਾ ਨਾ ਗਲੀ ਹੈ ਨਾ ਜਿਹੜੀ, ਜਿਵੇਂ ਇੱਧਰੋਂ ਆਪਣਾ ਸਟਾਰਟਿੰਗ ਪੁਆਇੰਟ ਤੋਂ ਘਰ ਆ, ਉਧਰੋਂ ਆਪਣਾ ਇੱਧਰਲੀ ਗਲੀ ਦੇ ਸਟਾਰਟਿੰਗ ਪੁਆਇੰਟ ਦੇ ਨੁੱਕਰ ਤੇ ਆਪਣਾ ਵਾੜਾ ਹਵੇਲੀ। ਬੜੀ ਸੋਹਣੀ ਖੁਸ਼ਬੂ ਆਈ ਜਾਂਦੀ ਆ, ਅਮਰੂਦਾਂ ਦੀ ਆ ਰਹੀ ਹੈ, ਜਿਵੇਂ ਬੂਟੇ ਨੂੰ ਹੱਥ ਲਾ ਕੇ ਨਾ, ਅਮਰੂਦ ਦਾ ਬੂਟੇ ਆ, ਅਮਰੂਦ ਉਹ ਵੀ ਤੁਹਾਨੂੰ ਦੱਸਦੇ ਬਾਅਦ ਚੋਂ ਕਾਹਦੇ। ਤੇ ਨਾ ਹਾਏ ਹਾਏ ਮੰਮੀ, ਖੜਕਾ ਇੰਨਾ। ਤੇ ਉਹ ਮੈਂ ਨਾ ਆਹ ਜਿਵੇਂ ਨੁੱਕਰ 'ਚ ਆਪਣੇ ਆਹ ਨੁੱਕਰ, ਗਲੀ ਦੀ ਨੁੱਕਰ 'ਚ ਆਪਣਾ ਘਰ ਹੋ ਗਿਆ, ਉਹ ਨੁੱਕਰ 'ਚ ਆਪਣਾ ਵਾੜਾ, ਹਵੇਲੀ ਜੋ ਵੀ ਕਹਿੰਦੇ ਤੁਸੀਂ, ਉਹ ਸੀ। ਤੇ ਉਹ ਆਪਾਂ ਕਰਤਾ ਸੀ ਸੇਲ। ਤੇ ਉੱਥੇ ਆਪਣੇ ਨਾ ਫਰੂਟਾਂ ਦੇ ਬੂਟੇ ਲੱਗੇ ਹੋਏ ਸੀ, ਆੜੂ, ਚੀਕੂ, ਕਿੰਨੂ, ਹੋਰ ਕੀ ਸੀ ਮੰਮੀ? ਨਿੰਬੂ, ਹੋਰ ਵਾਹਵਾ ਲੱਗੇ ਸੀ, ਪੰਜ ਛੇ ਬੂਟੇ ਸੀ। ਅਨਾਰ ਸਾਡੇ ਨਾ ਕਮ ਸੇ ਕਮ ਅਸੀਂ ਛੇ ਬੂਟੇ ਲਿਆਂਦੇ ਸੀ, ਮਹਿੰਗੇ ਬੂਟੇ ਸੀ ਮਤਲਬ ਸਾਡੇ। ਉਹ 2-2 ਹਜ਼ਾਰ ਦਾ ਬੂਟਾ ਸੀ ਉਹ।
ਲੱਗਦੀ ਸੀ।
ਫਲ ਮਤਲਬ ਲੱਗੇ ਲਗਾਏ ਵੀ ਲਿਆਂਦੇ ਸੀ ਨਾ ਸ਼ਾਇਦ, ਲੱਗੇ ਲਗਾਏ ਲਿਆਂਦੇ ਸੀ। ਉਹ ਜਿਹੜੇ ਲੱਗੇ ਲਗਾਏ ਆਪਾਂ ਫਲ ਲਿਆਉਂਦੇ ਨਾ ਬੂਟਿਆਂ ਤੇ, ਉਹ ਆਉਂਦੇ ਥੋੜੇ ਜਿਹੇ ਕੋਸਟਲੀ। 2-2 ਹਜ਼ਾਰ ਦਾ ਬੂਟਾ ਆਇਆ ਮੈਨੂੰ ਲੱਗਦਾ ਨਾ ਮੰਮੀ, 2-2 ਹਜ਼ਾਰ ਦਾ ਬੂਟਾ ਆਇਆ ਸੀ।
ਇੰਨੇ ਇੰਨੇ ਦੇ ਕਹਿੰਦੇ ਸੀ।
ਇੰਨੇ ਇੰਨੇ ਦੇ ਪਤਾ ਹਜ਼ਾਰ, 2-2 ਹਜ਼ਾਰ ਦਾ ਬੂਟੇ ਐਵੇਂ ਨਹੀਂ ਸੀ ਜਿਵੇਂ ਆਪਾਂ ਹੁਣ ਜਿਵੇਂ ਲਾਉਣੇ, ਜਿਵੇਂ ਤੁਹਾਨੂੰ ਦਿਖਾ ਕੇ, ਇਦਾਂ ਦੇ ਬੂਟੇ ਨਹੀਂ ਸੀ।
ਵੱਡੇ ਵੱਡੇ ਸੀ ਨਾ।
ਫੁੱਲ ਮਤਲਬ ਫਰੂਟ ਸਟਾਰਟਿੰਗ ਪੁਆਇੰਟ ਦਾ ਲੱਗਾ ਹੋਇਆ ਸੀ।
ਤਿਆਰ ਸੀ।
ਤਿਆਰ ਸੀ ਮਤਲਬ ਫਰੂਟ ਲੱਗੇ ਹੋਏ ਸੀ, ਨਿੱਕੇ ਨਿੱਕੇ ਆੜੂ ਲੱਗੇ ਸੀ, ਚੀਕੂ ਲੱਗੇ ਸੀਗੇ, ਕਿੰਨੂ ਲੱਗੇ ਸੀ, ਆਪਣੇ ਨਿੰਬੂ ਲੱਗੇ ਸੀ, ਬੜੇ ਵਧੀਆ ਲੱਗਦੇ ਸੀ। ਤੇ ਉਹ ਅਸੀਂ ਜਦੋਂ ਸੇਲ ਕਰਿਆ ਨਾ, ਤੇ ਉਹਨਾਂ ਨੇ ਤਾਂ ਕਿਹਾ ਸੀ ਤੁਸੀਂ ਆਪਣੇ ਬੂਟੇ ਪੱਟ ਲਓ, ਤੇ ਅਸੀਂ ਸੋਚਿਆ ਕਿੱਥੇ ਲਾਵਾਂਗੇ, ਅਸੀਂ ਪੱਟੇ ਹੀ ਨਹੀਂ। ਅਸੀਂ ਕਿਹਾ ਚੱਲ ਲੱਗੇ ਆ ਤਾਂ ਲੱਗੇ ਰਹਿਣ ਦੋ ਹਨਾ, ਐਵੇਂ ਕੀ ਪੱਟਾਂਗੇ ਤਾਂ ਕੀ ਨੁਕਸਾਨ ਹੀ ਆ ਸਾਨੂੰ। ਅਸੀਂ ਉਦੋਂ ਗੌਰ ਜਿਹੀ ਨਹੀਂ ਅਕਸਰ ਦੇਖ ਨਾ ਕੀਤੀ, ਤੇ ਪਰ ਨਾ ਅਸਲੀਅਤ ਵਿੱਚ ਉਹ ਜਿਹੜੇ ਬੂਟੇ ਸੀ ਸ਼ਾਇਦ ਉਸ ਤੋਂ ਉਦੋਂ ਅਸੀਂ ਪੱਟ ਕੇ, ਚੀਕੂ ਵੀ ਲੱਗੇ ਸੀ, ਹਾਂ ਦੱਸਿਆ ਮੈਂ ਕਿਹਾ ਚੀਕੂ ਆੜੂ ਲੱਗੇ ਹੋਏ ਸੀ ਸਾਰਿਆਂ ਦੇ। ਤੇ ਫਿਰ ਉਹ ਬਈ ਤੁਹਾਨੂੰ ਮੈਂ ਦੱਸਾਂ ਨਾ, ਉਹ ਬੂਟੇ ਸਾਡੇ ਉੱਥੇ ਅਸੀਂ ਛੱਡ ਤੇ, ਤੇ ਉਹਨਾਂ ਨੇ ਤਾਂ ਫਿਰ ਪੱਟਣੇ ਹੀ ਸੀ। ਤੇ ਤਾਂ ਕਰਕੇ ਹੁਣ ਬੂਟਿਆਂ ਦੀ ਸਾਨੂੰ ਸ਼ਾਰਟੇਜ ਹੋ ਰਹੀ ਸੀ। ਪਹਿਲਾਂ ਤਾਂ ਨਾ ਸਾਡਾ ਉਦੋਂ ਦਾ ਮੈਂ ਵਲੌਗ ਨਹੀਂ ਬਣਾਉਂਦੀ ਹੁੰਦੀ ਸੀ, ਜੇ ਤੁਸੀਂ ਉਦੋਂ ਵਲੌਗ ਦੇਖਦੇ ਨਾ ਮੈਂ ਬਣਾਉਂਦੀ ਹੁੰਦੀ, ਤੁਹਾਨੂੰ ਬਹੁਤ ਜ਼ਿਆਦਾ ਮਜ਼ਾ ਆਇਆ ਕਰਨਾ ਸੀ ਵਲੌਗ ਦੇਖਣ ਦਾ। ਕਿਉਂਕਿ ਨਾ ਆਪਾਂ ਨਾ ਆਹ ਸਾਰੀ ਗਲੀ ਦਾ ਐਂਡ ਤੇ ਜਾ ਕੇ ਆਪਣਾ ਵਾੜਾ ਹੁੰਦਾ ਸੀ। ਅਸੀਂ ਇੱਧਰੋਂ ਉਦੋਂ ਜਦੋਂ ਵਿਆਹ ਹੋਇਆ ਹੈਗਾ, ਉਦੋਂ ਤਾਂ ਸਾਡੇ ਪਸ਼ੂ ਵੀ ਬਹੁਤ ਹੁੰਦੇ ਸੀ ਹਨਾ ਮੰਮੀ, ਕਿੰਨੀਆਂ ਛੇ ਤਾਂ ਵੱਡੇ ਨਾਗ ਹੀ ਹੁੰਦੇ ਸੀ, ਛੋਟੇ ਨਾਗ ਕਿੰਨੇ ਹੁੰਦੇ ਸੀ? 12 12, 13 13 ਨਾਗ ਹੁੰਦੇ ਸੀ ਸਾਡੇ। ਤੇ ਉਹਦੇ ਚੋਂ ਅੱਧੇ ਨਾਗ ਅਸੀਂ ਘਰੇ ਰੱਖਦੇ ਹੁੰਦੇ ਸੀਗੇ, ਅੱਧੇ ਨਾਗ ਅਸੀਂ ਉੱਧਰ ਮਤਲਬ ਨਿੰਮਾਂ ਦਰਖਤਾਂ ਦੇ ਥੱਲੇ ਬੰਨ੍ਹ ਕੇ ਆਉਂਦੇ ਸੀ। ਮੈਂ ਨਵਾਂ ਨਵਾਂ ਵਿਆਹ ਹੋਇਆ, ਮੰਮੀ ਨੇ ਅੱਗੇ ਅੱਗੇ ਜਾਇਆ ਕਰਨਾ ਪਸ਼ੂਆਂ ਦੇ, ਮੈਂ ਡੰਡਾ ਲੈ ਕੇ ਮੈਂ ਮਗਰ ਮਗਰ ਮੈਂ ਵੀ ਜਾ ਵੜਿਆ। ਅਸੀਂ ਉੱਥੇ ਜਾ ਵੜਿਆ ਕਰਨਾ, ਉੱਥੇ ਪਾਥੀਆਂ ਪੱਥਿਆ ਕਰਨੀਆਂ ਮੰਮੀ ਹੋਰਾਂ ਨੇ, ਇੱਕ ਬੁੜੀ ਲੱਗੀ ਹੋਈ ਸੀ, ਪਾਥੀਆਂ ਪੱਥਿਆ ਕਰਨੀਆਂ, ਫਿਰ ਉਹਨਾਂ ਨੇ ਅੱਧੀਆਂ ਕਰਿਆ ਕਰਨੀਆਂ, ਗੀਰੇ ਲਾਇਆ ਕਰਨੇ ਉੱਧਰ, ਬਹੁਤ ਮਜ਼ਾ ਆਉਂਦਾ ਸੀ ਸਾਡੇ। ਉਹ ਤਾਂ ਅਸੀਂ ਬਸ ਸੇਲ ਕਰਤਾ ਹਨਾ, ਬੜਾ ਮਜ਼ਾ ਆਉਂਦਾ ਸੀ ਨਾ ਮੰਮੀ, ਨਾਲੇ ਇੰਨੇ ਕੁ ਨਾਲ ਸੈਰ ਵੀ ਹੋ ਜਾਂਦੀ ਸੀ ਸਾਡੀ ਉੱਧਰ। ਬਸ ਫਿਰ ਸਾਨੂੰ ਪਤਾ ਹੀ ਨਹੀਂ ਕੀ ਮਨ ਚ ਆਇਆ ਤੇ ਅਸੀਂ ਸੇਲ ਜਿਹੜਾ ਕਰਤਾ। ਤੇ ਚਲੋ ਜੀ, ਹੁਣ ਫਿਰ ਆਪਣੇ ਪਸ਼ੂ ਵੀ ਥੋੜੇ ਹੁੰਦੇ ਨਾ, ਕੰਮ ਹੁੰਦਾ ਹੀ ਨਹੀਂ ਮੰਮੀ ਤੋਂ, ਤੇ ਪਸ਼ੂ ਵੀ ਆਪਾਂ ਦੋ ਹੀ ਰੱਖਦੇ ਹੁੰਦੇ ਆ, ਇੱਕ ਦੁੱਧ ਦੇਣ ਲੱਗ ਜਾਂਦਾ, ਇੱਕ ਹਟ ਜਾਂਦਾ ਹਨਾ, ਇਸ ਤਰ੍ਹਾਂ ਕਰ ਲੈਂਦੇ ਆ। ਤੇ ਬੜਾ ਮਜ਼ਾ ਆਉਣਾ ਸੀ ਤੁਹਾਨੂੰ। ਤੇ ਜੇ ਕਿਸੇ ਦਿਨ ਗਲੀ 'ਚ ਲੰਘਦੇ ਹੋਏ ਨਾ, ਫਿਰ ਤੁਹਾਨੂੰ ਮੈਂ ਦੱਸੂੰ ਕਿਹੜਾ ਸੀਗਾ, ਬੜਾ ਵਧੀਆ ਸੀ, ਵੱਡਾ ਬਹੁਤ ਸੀ ਸਾਡਾ। ਫਿਰ ਹੁਣ ਦੋ ਪਸ਼ੂ ਰੱਖਣ ਕਰਕੇ ਵੀ, ਨਾਲੇ ਦੋ ਤਾਂ ਆਪਣੇ ਆਮ ਜਿਹੀ ਗੱਲ ਇੱਥੇ ਰਹਿ ਹੀ ਪੈਂਦੇ ਹੈਗੇ ਆ ਹਨਾ, ਤਾਂ ਕਰਕੇ।
ਤੇ ਲਓ ਜੀ, ਅੱਜ ਗਰਮੀ ਵੀ ਬਹੁਤ ਜ਼ਿਆਦਾ ਆ ਪੜਾ। ਕੱਲ੍ਹ ਨਾ ਸੱਚ ਤੁਹਾਨੂੰ ਵਲੌਗ 20 ਤਰੀਕ ਦੀ ਗੱਲ ਦੱਸਦੀ ਹਾਂ ਤੁਹਾਨੂੰ। 20 ਤਰੀਕ ਨੂੰ ਮੀਂਹ ਪਿਆ ਸੀ ਸਾਡੇ, 15-20 ਮਿੰਟ ਪਿਆ ਸੀ ਮਤਲਬ। ਤੇ ਉਹ ਮੰਨ ਕੇ ਚਲੋ ਜਿਹੜਾ 15-20 ਮਿੰਟ ਫੁੱਲ ਤੇਜ਼ ਮੀਂਹ ਪਿਆ ਸੀ ਤੇ ਉਹਨੇ ਭੜਾਸ ਬਹੁਤ ਕਰਤੀ। ਤੇ ਲਓ ਜੀ ਆਪਾਂ, ਲਓ ਜੀ, ਲਓ ਜੀ, ਇਹ ਹੈਗੀ ਆਪਣੀ ਨੂਨਦਾਨੀ ਜਿਹੜੀ ਉਦਣ ਆਪਾਂ ਨਵੀਂ ਲੈ ਕੇ ਆਂਦੀ ਆ। ਇਹ ਨਾ ਇੱਕ ਦਿਨ ਪਹਿਲਾਂ ਵਾਸ਼ ਵਗੈਰਾ ਵਾਹਵਾ ਦਿਨ ਕਰ ਲਈ ਸੀ ਆਪਾਂ, ਪਹਿਲਾਂ ਲਾਉਣੀ ਸੀ, ਫਿਰ ਇਹ ਮੇਰਾ ਮਨ ਪਤਾ ਨਹੀਂ ਕੀ ਹੋਇਆ, ਫਿਰ ਇਹ ਆਪਾਂ ਨਹੀਂ ਲਾਈ, ਠੀਕ ਹੈ ਜੀ। ਫਿਰ ਆਪਾਂ ਉੱਦਾਂ ਹੀ ਲਿਫਾਫੇ 'ਚ ਪਾ ਕੇ ਧਰਤੀ ਸੀ, ਪਰ ਧੋ ਸਵਾਰ ਕੇ ਰੱਖ ਲਈ ਸੀ ਪਹਿਲਾਂ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਸਮਾਨ ਪਾਉਂਦੇ ਆ ਇਸ ਤਰ੍ਹਾਂ। ਬਹੁਤ ਮੇਰੀ ਨਾ ਰੀਝ ਸਮਝ ਲਓ ਤੁਸੀਂ, ਬਹੁਤ ਰੀਝ ਸੀਗੀ ਮੈਂ ਇਦਾਂ ਦੀ ਮਤਲਬ ਨਮਕਦਾਨੀ ਲਿਆਵਾਂ, ਤੇ ਇਹ ਸਾਰੀ ਜ਼ਿੰਦਗੀ ਦੀ ਚੀਜ਼ ਬਣ ਜਾਂਦੀ ਹੈ ਮਜ਼ਬੂਤ, ਹਨਾ। ਦੇਖੋ, ਚੈਰੀ ਦੀ ਹੈ, ਕਿਸੇ ਵਲੌਗ 'ਚ ਦਿਖਾਈ ਹੋਈ ਹੈ ਮੈਂ, 1000 ਰੁਪਏ ਦੀ ਆਈ ਸੀ। ਲਓ ਜੀ, ਬਹੁਤ ਜਿਹੜੇ ਦਿਨਾਂ ਤੋਂ ਇਹਦੇ ਇੰਤਜ਼ਾਰ ਹੀ ਸੀ ਸਮਝ ਲਓ ਮੈਨੂੰ, ਕਿਉਂਕਿ ਮੈਨੂੰ ਇਦਾਂ ਸੀ ਮੈਂ ਕਦੋਂ ਇਹਨੂੰ ਯੂਜ਼ ਕਰਾਂ, ਤੇ ਜਿਹੜਾ ਅੱਜ ਮੇਰਾ ਇੰਤਜ਼ਾਰ ਖਤਮ ਹੋ ਜਾਊਗਾ, ਅੱਜ ਮੈਂ ਤੜਕਾ ਲਗਾਉਂਗੀ, ਯੂਜ਼ ਕਰ ਲੂੰਗੀ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਹੁਣ ਇਹ 'ਚ ਪਾਵਾਂਗੇ ਜਿਹੜਾ ਮੇਨ ਚੀਜ਼ ਹੁੰਦੀ ਹੈ, ਨੂਣ। ਤੇ ਨੂਣ ਪਾਵਾਂਗੇ ਆਪਾਂ, ਠੀਕ ਹੈ ਜੀ। ਸਤਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਦਾ ਨਾਮ ਲਓ ਤੇ ਨਵੀਂ ਚੀਜ਼ ਦੀ ਸ਼ੁਰੂਆਤ ਕਰੋ, ਨਵੀਂ ਚੀਜ਼ ਚਾਹੇ ਕੋਈ ਵੀ ਆ। ਲਓ ਜੀ, ਨਮਕ ਪਾਤਾ, ਦੇਖਾਂਗੇ ਆਪਾਂ ਜੇ ਕੋਈ ਵੱਧੀ ਹੋਈ ਤਾਂ ਆਪਾਂ ਡਬਲ ਨਮਕ ਕਰ ਦਾਂਗੇ ਨਾ। ਫਿਲਹਾਲ ਆਪਾਂ ਡੈਡੀ ਪੱਠੇ ਲੈ ਕੇ ਵੀ ਆ ਗਏ। ਲਓ ਜੀ, ਇਹ ਹੈਗੀ ਹਲਦੀ। ਆਪਾਂ ਨਾ ਪੁਰਾਣੀ ਨੂਨਦਾਨੀ 'ਚ ਜਿਹੜਾ ਸਮਾਨ ਉਹ ਵੀ ਕੱਢ ਲੈਂਦੇ ਆ ਹਨਾ, ਉਹ ਵੀ ਵਰਤ ਲੈਂਦੇ ਆ। ਮਤਲਬ ਪਲਾਸਟਿਕ ਦੀ ਸੀ, ਉਦੋਂ ਪਹਿਲਾਂ ਇੱਕ ਹੋਰ ਸੀ ਮੇਰੇ ਕੋਲ, ਇੱਕ ਵੱਡੀ ਵੀ ਸੀ ਲੱਕੜ ਦੀ, ਜਿਹੜੀ ਪੁਰਾਣੇ ਸਮੇਂ 'ਚ ਜਿੱਦਾਂ ਬਣਾਉਂਦੇ ਹੁੰਦੇ ਸੀ ਨਾ, ਘਰ ਦੀ ਹੁੰਦੀ ਹੈ ਨੂਨਦਾਨੀ, ਸਾਡੇ ਘਰੇ ਬਹੁਤ ਵੱਡੀ ਆ ਉਹ ਵੀ। ਲਓ ਜੀ, ਇੰਨੀ ਕੁ ਆਪਾਂ ਜਿਹੜੀ ਹਲਦੀ ਪਾ ਲਈ ਹੈ, ਠੀਕ ਹੈ ਜੀ। ਪੂਰੀਆਂ ਪੂਰੀਆਂ ਫਿਲ ਆਪਾਂ ਨਹੀਂ ਕਰਦੇ, ਠੀਕ ਹੈ ਜੀ। ਇਹ ਹੋ ਗਈ ਮਿਰਚ, ਮਿਰਚ ਪਾ ਲੈਂਦੇ ਇੱਧਰ ਆਪਾਂ। ਲਓ ਜੀ, ਇੱਧਰ ਆਪਾਂ ਪਾ ਲਈ ਮਿਰਚ।
ਮਿਰਚਾਂ ਵੀ ਤਾਂ ਚੜ੍ਹਦੀਆਂ ਹੈ ਨਾ। ਲਓ ਜੀ। ਮਿਰਚ ਦਾ ਆਪਾਂ ਬਹੁਤ ਘੱਟ ਇਸਤੇਮਾਲ ਕਰਦੇ ਹਾਂ, ਮਿਰਚ ਦਾ ਬਹੁਤ ਇਸਤੇਮਾਲ ਆਪਾਂ ਨਹੀਂ ਕਰਦੇ। ਤੇ ਇਹ ਹੋ ਗਿਆ ਆਪਣਾ ਗਰਮ ਮਸਾਲਾ, ਮਸਾਲਾ ਜਿਹੜਾ ਵੀ ਹੁੰਦਾ ਜਿਹੜਾ। ਲਓ ਜੀ, ਕਿਉਂਕਿ ਇਸ ਹਿਸਾਬ ਨਾਲ ਇੰਨਾ ਨਾ ਪਾਇਆ ਕਿ ਵਰਤਿਆ ਜਾਵੇ ਤੇ ਫਿਰ ਧੋ ਕੇ ਬੰਦਾ ਦੁਬਾਰਾ ਪਾ ਲੈਂਦਾ ਸਮਾਨ। ਲਓ ਜੀ, ਨੂਣ ਮਿਰਚਾਂ ਚਾਰ ਤਾਂ ਮੇਨ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਪਾਉਣੀਆਂ ਹੀ ਪਾਉਣੀਆਂ ਹੁੰਦੀਆਂ ਨੇ, ਹਨਾ। ਤੇ ਹੁਣ ਆਪਾਂ ਪਾਵਾਂਗੇ ਮੇਥੀ। ਮੇਥੀ ਦਾ ਪੈਕਟ ਮੰਗਵਾਇਆ ਸੀ ਮੈਂ ਇਹਨਾਂ ਤੋਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਮੇਥੀ ਆਪਣੇ ਬਹੁਤ ਪਈ ਸੀ ਪਰ ਖਰਾਬ ਹੋ ਗਈ ਸੀ। ਕਿਉਂਕਿ ਸਬਜ਼ੀ 'ਚ ਮੇਥੀ ਜਿਹੜੀ ਸਵਾਦ ਲੱਗਦੀ ਹੈ। ਮੈਨੂੰ ਇਦਾਂ ਹੁੰਦਾ ਮੇਰੀ ਨੂਨਦਾਨੀ 'ਚ ਕੰਪਲੀਟ ਸਮਾਨ ਹੋਵੇ ਸਾਰਾ, ਇਸ ਕਰਕੇ ਮੈਂ ਉਹਦਾ ਹੋਰ ਭਾਂਡੇ ਡੱਬੇ ਵਾਰ-ਵਾਰ ਚੱਕਣ ਨਾਲੋਂ ਇੱਕ 'ਚ ਹੀ ਸਾਰਾ ਸਮਾਨ ਹੋਵੇ, ਇਦਾਂ ਹੁੰਦਾ ਮੈਨੂੰ। ਲਓ ਜੀ, ਇਹ ਨਾ ਆਪਾਂ ਪੈਕਟ ਨੂੰ ਅੱਗ ਨੂੰ ਬੰਦ ਕਰ ਦਿੰਦੇ ਆ, ਫਿਰ ਖਰਾਬ ਨਹੀਂ ਹੁੰਦੀ। ਲਓ ਜੀ, ਆਪਾਂ ਇਸ ਹਿਸਾਬ ਨਾਲ ਬੰਦ ਕਰਤਾ ਇਹਨੂੰ ਅੱਗ ਲਗਾ ਕੇ, ਕਿਉਂਕਿ ਇਹ ਇੱਕ ਵਾਰ ਹੋਰ ਡੱਬੀ 'ਚ ਪੈ ਜਾਊਗੀ, ਇਸ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਬੰਦ ਰੱਖਤਾ। ਨੈਕਸਟ ਮੇਨ ਚੀਜ਼ ਹੁੰਦੀ ਤੁਹਾਨੂੰ ਪਤਾ ਜੀਰਾ। ਜੀਰਾ ਵੀ ਜ਼ਰੂਰੀ ਹੈ। ਜੀਰਾ ਮੇਰਾ ਇਰਾਦਾ ਵਿੱਚ ਸਾਈਡ ਤੇ ਪਾ ਦਈਏ। ਲਓ ਜੀ, ਸਾਰੀਆਂ ਮੈਂ ਇਸ ਹਿਸਾਬ ਨਾਲ ਰੱਖ ਲਈਆਂ ਨੇ। ਹਿੰਗ ਦੀ ਡੱਬੀ ਮੈਨੂੰ ਵੈਸੇ ਹੀ ਰੱਖਣੀ ਪੈਣੀ ਹੈ ਨਾਲ ਕਿ ਹਿੰਗ ਪੀਸਿਆ ਹੋਇਆ ਹੀ ਹਿੰਗ ਆ, ਪਾਊਡਰ ਆ ਹਿੰਗ ਦਾ। ਤੇ ਇਹਦੇ ਵਿੱਚ ਹੀ ਪਾ ਦਾਂ, ਸੋਚੀ ਜਾਂਦੀ ਹਾਂ। ਕਾਲੀ ਮਿਰਚ ਵੀ ਪਾਇਆ ਕਰਨੀ ਆ।
ਲਓ ਜੀ, ਕਾਲੀ ਮਿਰਚ ਆਪਣੀ ਜਿਹੜੀ ਪੀਸੀ ਹੋਈ ਸੀ। ਹਿੰਗ ਫਿਰ ਮੇਰਾ ਲੱਗਦਾ ਆਪਾਂ ਨੂੰ ਇੱਦਾਂ ਹੀ ਰੱਖਣੀ ਪਊ ਕਰੂਗੀ। ਰੱਖੀ ਗਈ ਨਾਲ ਆਪਣੀ ਹਿੰਗ ਤਾਂ ਵਧੀਆ। ਲਓ ਜੀ, ਇਹ ਹੈਗੀ ਆਪਣੀ ਕਾਲੀ ਮਿਰਚ। ਤੇ ਮੈਂ ਕਾਲੀ ਮਿਰਚ ਪਾਉਣ ਲੱਗ ਗਈ, ਪਹਿਲਾਂ ਬੰਦ ਕਰਤੀ ਸੀ ਵਿੱਚੋਂ ਜੇ, ਪਰ ਜਿਹੜੀ ਕਾਲੀ ਮਿਰਚ ਆ ਨਾ, ਇਹ ਚੰਗੀ ਬਹੁਤ ਆ। ਤੇ ਆਪਾਂ ਹੁਣ ਸਟਾਰਟ ਕਰਤੀ ਹੈ ਦੁਬਾਰਾ ਪਾਉਣੀ। ਤੇ ਲਓ ਜੀ, ਇਹ ਮੇਰਾ ਨਿੱਕਾ ਚਮਚਾ ਮੈਂ ਇਹਦੇ 'ਚ ਰੱਖ ਲੈਂਦੀ ਹਾਂ। ਕਾਲੀ ਮਿਰਚ ਹੋ ਗਈ। ਲਓ ਜੀ, ਆਪਾਂ ਹੁਣ ਪਹਿਲਾਂ ਡੱਬੇ ਚੱਕ ਦਈਏ, ਫਿਰ ਆਪਾਂ ਲੂਣਦਾਨੀ ਬੰਦ ਕਰਾਂਗੇ। ਕਮੈਂਟ ਕਰਕੇ ਦੱਸਿਓ, ਪਰ ਲੂਣਦਾਨੀ ਤੁਸੀਂ ਮੇਰੀ ਪਹਿਲਾਂ ਦੇਖੀ ਹੋਈ ਹੈ, ਕਈ ਭੈਣਾਂ ਨੇ ਨਹੀਂ ਦੇਖੀ ਹੋਣੀ ਵੈਸੇ। ਲਓ ਜੀ, ਨੂਨਦਾਨੀ ਮੇਰੀ ਹੋ ਗਈ ਤਿਆਰ। ਸਾਰਾ ਕੁਝ ਟੋਟਲੀ ਪਾ ਲਿਆ, ਕਾਲੀ ਮਿਰਚ ਪਾ ਲਈ ਆ। ਜਸਟ ਇਹਦੇ ਵਿੱਚ ਮਤਲਬ ਮੈਂ ਉਹ ਨਹੀਂ ਪਾਇਆਗਾ, ਤਾਂ ਜਿਵੇਂ ਸਾਬਤ ਧਨੀਆ ਵਗੈਰਾ ਉਹ ਚੀਜ਼ਾਂ ਨਹੀਂ ਪਾਈਆਂ, ਰੈਗੂਲਰ ਯੂਜ਼ ਕਰਨ ਵਾਲੀਆਂ ਚੀਜ਼ਾਂ ਪਾਈ, ਕਿਉਂਕਿ ਇਹ ਰੈਗੂਲਰ ਯੂਜ਼ ਕਰਨੀਆਂ ਹੁੰਦੀਆਂ ਮੈਂ ਡੇਲੀ ਸਾਰਾ ਕੁਝ। ਇਹ 'ਚ ਕੋਈ ਵੀ ਚੀਜ਼ ਮੈਂ ਸਕਿੱਪ ਨਹੀਂ ਕਰਦੀ, ਸਾਰੀ ਪਾਉਂਦੀ ਹੁੰਦੀ ਹਾਂ। ਤੇ ਇਸ ਕਰਕੇ ਰੈਗੂਲਰ ਪਾਉਣ ਵਾਲੀਆਂ ਪਾਈ, ਜਿਹੜੇ ਕਦੀ ਕਦੀ ਪਾਉਣ ਵਾਲੀਆਂ ਉਹ ਆਪਾਂ ਨਹੀਂ ਇਹ 'ਚ ਪਾਈਆਂ। ਉਹ ਆਪਾਂ ਕੋਸ਼ਿਸ਼ ਕਰਾਂਗੇ ਆ ਪੁਰਾਣੇ ਵਾਲੇ 'ਚ ਉਹ ਪਵਾ ਕੇ ਰੱਖ ਦਾਂਗੇ ਨਾ। ਚਲੋ ਜੀ, ਆਹ ਨਾਲ ਚਮਚਾ ਹੈ, ਮੈਨੂੰ ਲੱਗਦਾ ਇੱਦਾਂ ਹੀ ਰੱਖਣਾ ਹੋਊਗਾ ਚਮਚਾ। ਤੇ ਲਓ ਜੀ, ਬਹੁਤ ਦਿਨਾਂ ਦਾ ਇੰਤਜ਼ਾਰ ਸੀ ਅੱਜ ਜਿਹੜੀ ਇਹਨੂੰ ਸਟਾਰਟ ਕਰ ਹੀ ਲਿਆ। ਬਹੁਤ ਦਿਨਾਂ ਦਾ ਮੈਨੂੰ ਇੰਤਜ਼ਾਰ ਸੀ ਮੈਂ ਕਦੋਂ ਇਹਨੂੰ ਲਾਉਂਗੀ, ਕਦੋਂ ਇਹਨੂੰ ਲਾਉਂਗੀ, ਪਰ ਅੱਜ ਮੈਂ ਲਗਾ ਲਈ। ਲਓ ਜੀ, ਇਹਨੂੰ ਹੁਣ ਮੈਂ ਅੰਦਰ ਧਰਦੀ ਹਾਂ ਤੇ ਸ਼ਾਮੀ ਜਦ ਤੜਕਾ ਲਾਵਾਂਗੇ ਉਦੋਂ ਕੱਢਾਂਗੇ। ਠੀਕ ਹੈ ਜੀ। ਲਓ ਜੀ, ਟਾਈਮ ਹੋ ਗਿਆ 12, 11 ਵੱਜ ਗਏ 42 ਮਿੰਟ ਤੇ ਮੀਂਹ ਨਾ ਕਣੀਆਂ ਜਿਹੀਆਂ ਆ ਗਈਆਂ, ਪਤਾ ਨਹੀਂ ਕਿੱਧਰੋਂ ਬੱਦਲ ਬਣ ਆਉਂਦਾ ਮਿੰਟ ਦੇ ਵਿੱਚ ਹੀ। ਕੱਪੜੇ ਲਾਹੇ ਭੱਜ ਕੇ। ਅਬ ਇੱਕੋ ਵਾਰੀ ਤੇਜ਼ ਹੋ ਜਾਂਦਾ, ਛਰਾਟਿਆਂ ਟਾਈਪ ਹੁੰਦਾ ਜਿਵੇਂ। ਦਿਖਾਵਾਂ? ਵਿੱਚੇ ਤੇਜ਼ ਹੋ ਜਾਂਦਾ, ਦੇਖੋ। ਲਓ ਵੀ ਟਾਈਮ ਹੋ ਗਿਆ 12 ਵੱਜ ਗਏ 4 ਮਿੰਟ ਦਾ ਤੇ ਮੀਂਹ ਵੇਖੋ। ਹੈਂ?
ਐਂ ਆ ਜਾਂਦਾ ਬਿਨਾਂ ਗੱਲ ਤੋਂ ਸਿੱਧਾ ਹੀ ਹਨਾ। ਹਾਂ, ਨੁਕਸਾਨ ਕਰੂਗਾ। ਭਾਦੋ ਸਾਉਣ ਚ ਸੋ ਘੱਟ ਪਾਇਆ, ਸਟਾਰਟਿੰਗ ਚ ਥੋੜਾ ਜਿਹਾ ਪਾਇਆ। ਵੈਸੇ ਹੁਣ ਤਾਂ ਇਹ ਮੀਂਹ ਮੂੰਹ ਨਾ ਹੀ ਪਵੇ ਤਾਂ ਚੰਗੀ ਗੱਲ ਹੈ ਨਾ। ਹੁਣ ਝੋਨਾ ਜਿਹੜਾ ਪੱਕਣ ਹਨਾ ਨੇੜੇ ਹੋ ਗਿਆ ਤੇ ਫਿਰ ਨੁਕਸਾਨ ਵਾਲੀ ਗੱਲ ਆ। ਦੇਖੋ ਪਰਨਾਲੇ ਪਰਨੂਲੇ ਮਿੰਟ 'ਚ ਹੀ ਚਲਾ ਦਿੰਦਾ। ਕੱਲ ਵੀ ਇੰਨਾ ਹੀ ਪਿਆ ਸੀ ਤੇਜ਼ ਮੀਂਹ। ਕੱਲ ਮੈਂ ਮਾੜਾ ਜਿਹਾ ਵਲੌਗ ਸ਼ੂਟ ਕਰਿਆ ਸੀ। ਫੁੱਲ ਤੇਜ਼ ਮੀਂਹ ਆ।